ਅੰਮ੍ਰਿਤਸਰ 'ਚ ਆਟੋ ਚਾਲਕ ਆਪਸ 'ਚ ਭਿੜੇ, ਸਵਾਰੀ ਬਿਠਾਉਣ ਨੂੰ ਲੈ ਕੇ ਆਪਸ 'ਚ ਚੱਲੀਆਂ ਡਾਂਗਾਂ ਅਤੇ ਤਲਵਾਰਾਂ, ਆਟੋ ਚਾਲਕ ਹੋਏ ਜ਼ਖਮੀ। ਖਬਰ ਹੈ ਕਿ ਆਟੋ ਚਾਲਕ ਅੰਮ੍ਰਿਤਸਰ ਬੱਸ ਅੱਡੇ ਨਜ਼ਦੀਕ ਸਵਾਰੀ ਨੂੰ ਬਿਠਾਉਣ ਨੂੰ ਲੈ ਕੇ ਆਪਸ ਵਿੱਚ ਭਿੜ ਗਏ, ਜਿੱਥੇ ਦੋਵਾਂ ਦਰਮਿਆਨ ਡਾਂਗਾਂ ਅਤੇ ਤਲਵਾਰਾਂ ਚੱਲੀਆਂ, ਜਿਸ ਨਾਲ ਕਈ ਆਟੋ ਚਾਲਕ ਜ਼ਖਮੀ ਹੋਏ ਦੱਸੇ ਜਾ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਇੱਕ ਸਵਾਰੀ ਨੂੰ ਬਿਠਾਉਣ ਨੂੰ ਲੈ ਕੇ ਦੂਸਰੇ ਆਟੋ ਚਾਲਕ ਨੇ ਇਤਰਾਜ਼ ਜਤਾਇਆ ਤਾਂ ਦੂਸਰੇ ਆਟੋ ਚਾਲਕ ਨੇ ਬਾਹਰੋਂ ਬੰਦੇ ਬੁਲਵਾ ਲਏ ਅਤੇ ਆਪਸ ਵਿੱਚ ਭਿੜ ਗਏ ਅਤੇ ਦੋਵਾਂ ਵਿੱਚ ਤਲਵਾਰਾਂ ਅਤੇ ਡਾਂਗਾਂ ਚੱਲੀਆਂ।
ਹਾਂਜੀ ਭਾਈ, ਕੀ ਨਾਂ ਕੀ ਤੁਹਾਡਾ?
ਸੁਖਰਾਜ ਸਿੰਘ।
ਕਿੱਥੋਂ ਰਹਿਣ ਵਾਲੇ ਜੀ?
ਆ ਇੱਥੇ ਭਾਈ ਲਾਲੋ ਜੀ ਨਗਰ ਅਲਫਾ।
ਕੀ ਗੱਲਬਾਤ ਕੀ ਹੋਈ ਤੁਹਾਡੇ ਨਾਲ ਅੱਜ?
ਗੱਲਬਾਤ ਭਾਜੀ, ਮੈਂ ਨਾ ਕਟਿੰਗ ਕਰਾਉਣ ਡਿਆ ਹਾਂ ਦੁਕਾਨ ਦੇ ਵਿੱਚ ਤੇ ਇਹ 7-8 ਜਾਣੇ ਆਏ ਆ, ਦਾਤਰ ਫੜੇ, ਕਿਰਪਾਨਾਂ ਫੜੀਆਂ ਇਹਨਾਂ ਤੇ ਇਹਨਾਂ ਮੈਨੂੰ ਕਟਿੰਗ ਵਾਲੀ ਦੁਕਾਨ ਚੋਂ ਧੂਹ ਕੇ ਤੇ ਬਾਹਰ ਚੌਂਕ 'ਚ ਲੈ ਆਂਦਾ ਤੇ ਉੱਥੇ ਭਾਈ ਪੁੱਛ ਗਿੱਛ ਆ ਕੁਛ ਨਹੀਂ, ਮਾਰੀ ਜਾਂਦੇ, ਦਾਤਰ ਮਾਰੀ ਜਾਂਦੇ ਤੇ ਬਾਕੀ ਮੁੰਡੇ ਵਿੱਚ ਅਣਪਛਾਤੇ ਆ ਤੇ ਦੋ ਤਿੰਨਾਂ ਦੇ ਮੈਂ ਨਾਂ ਜਾਣਦਾ।
ਕੀ ਨਾਂ ਕੀ ਮੁੰਡਿਆਂ ਦੇ?
ਇੱਕ ਦਾ ਨਾਂ ਜੋਬਨ ਆ, ਇੱਕ ਦਾ ਨਾਂ ਪਵਨ ਆ।
ਕਿੱਥੋਂ ਦੇ ਰਹਿਣ ਵਾਲੇ?
ਉਹ ਇੱਥੋਂ ਦੇ ਮਕਬੂਲਪੁਰੇ ਦੇ ਹੀ ਆ।
ਕੋਈ ਪੁਰਾਣੀ ਰੰਜਿਸ਼ ਹੈ ਇਹਨਾਂ ਨਾਲ ਤੁਹਾਡੀ ਕੋਈ?
ਨਹੀਂ ਨਹੀਂ, ਕੋਈ ਇਹੋ ਜਿਹੀ ਰੰਜਿਸ਼ ਨਹੀਂ ਆ। ਇਸ ਤਰ੍ਹਾਂ ਹੀ ਸਵਾਰੀ ਸੂਰੀ ਤੋਂ ਹੀ, ਮੈਂ ਵੀ ਆਟੋ ਹੀ ਚਲਾਉਂਦਾ ਵਾਂ ਤੇ ਇਹਨਾਂ ਸਵਾਰੀ ਤੋਂ ਹੀ ਮੇਰੇ ਨਾਲ ਇਸ ਤਰ੍ਹਾਂ ਕੀਤਾ।
ਕੀ ਕਾਰਨ ਕੀ ਹੋ ਸਕਦਾ? ਤੁਹਾਨੂੰ ਕੀ ਲੱਗਦਾ ਕੀ ਕਾਰਨ ਕੀ ਹੈ?
ਕਾਰਨ ਕੁੱਖ ਨਹੀਂ, ਆਪਣੀ ਗੁੰਡਾਗਰਦੀ ਬਦਮਾਸ਼ੀ ਵਿਖਾਉਂਦਾ ਉੱਥੇ ਤੇ ਮਤਲਬ ਕਿ ਜਿਹੜਾ ਵੀ ਕੋਈ ਗੱਡੀ ਗੁੱਡੀ ਉਹਦੇ ਮਗਰ ਭਰਦਾ ਵਾ, ਉਹਨੂੰ ਹੀ ਇਸ ਤਰ੍ਹਾਂ ਕਰਦਾ ਵਾ।
ਥਾਣੇ ਕੋਈ ਰਿਪੋਰਟ ਦਿੱਤੀ ਇਹਦੇ ਬਾਰੇ?
ਹਾਂਜੀ, ਦਿੱਤੀ।
ਤੇ ਕੀ ਮੰਗ ਕੀ ਕਰਦੇ ਇਸ ਪ੍ਰਸ਼ਾਸਨ ਕੋਲ?
ਮੰਗ ਭਾਈ ਇਨਸਾਫ ਮਿਲਣਾ ਚਾਹੀਦਾ, ਜੋ ਕਾਰਵਾਈ ਹੈ ਉੱਤੇ ਕੀਤੀ ਜਾਵੇ।
ਹਾਂਜੀ ਭਾਜੀ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਭਾਈ ਨਵਦੀਪ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਜੀ?
ਆ ਭਾਈ ਲਾਲੋ ਜੀ ਨਗਰ, ਅਲਫਾ ਮਨ ਦੀ ਬੈਕ ਸਾਈਡ ਜੀ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਇਹ ਭਾਈ ਗੱਲਬਾਤ ਕੱਲ ਦੀ ਗੱਲ ਜੇ, ਇਹ ਸਵਾਰੀ ਸਵੂਰੀ ਤੋਂ ਕਿਤੇ ਝਗੜੇ ਦੋਵੇਂ ਆਪਸ 'ਚ। ਇੱਕ ਮੁੰਡੇ ਦਾ ਨਾਂ ਜੋਬਨ ਆ ਤੇ ਇਹ ਮੇਰਾ ਵੱਡਾ ਭਰਾ, ਇਹਦਾ ਨਾਂ ਸੁਖਰਾਜ ਸਿੰਘ ਆ। ਤੇ ਸਵਾਰੀ ਸਵੂਰੀ ਤੋਂ ਕੱਲ ਆਪਸ 'ਚ ਬਹਿੰਸੇ ਹੱਥੋਂ ਪਾਈ ਹੋਏ ਆ। ਚਲੋ ਦੋ ਉਹਨੇ ਮਾਰਤੀਆਂ, ਦੋ ਉਹਨੇ, ਤੇ ਆਪਾਂ ਮਤਲਬ ਉੱਥੇ ਕਹਿ ਦਿੱਤਾ ਵੀ ਚਲੋ ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਤੁਹਾਡਾ ਤੇ ਛੱਡੋ ਪਰੇ। ਇਹ ਭਾਈ ਅੱਜ ਸਵੇਰੇ ਸਵੇਰੇ ਘਰੋਂ ਆਟੋ ਲੈ ਕੇ ਆਇਆ ਵਾ ਤੇ ਉੱਥੇ ਆਪਣਾ ਆਟੋ ਲਾ ਕੇ ਤੇ ਕਟਿੰਗ ਦੀ ਦੁਕਾਨ 'ਚ ਗਿਆ ਆ। ਉੱਥੇ ਸਲੂਨ ਹੈਗਾ ਵੀਰ ਜੀ, ਤੇ ਉਹ ਕਟਿੰਗ ਦੀ ਦੁਕਾਨ 'ਚ ਗਿਆ, ਇਹ ਉਹਨੇ ਕਿਤੇ ਵੇਖ ਲਿਆ ਵੀ ਹਾਂ ਇਹ ਆ ਗਿਆ ਵਾ। ਉਹ 10 12 ਜਣੇ ਜਾਂ 8 10 ਜਣੇ ਇੰਨੇ ਕੇ ਕਰੀਬ ਹੈਗੇ ਸੀ ਤੇ ਸਾਰਿਆਂ ਨੇ ਦਾਤਰ ਫੜੇ, ਕਿਸੇ ਨੇ ਬੈਸਬਾਲ ਫੜਿਆ ਤੇ ਸਲੂਨ 'ਚ ਹੀ ਭਾਈ ਇਹਦੇ ਗਲ ਪੈ ਗਏ ਤੇ ਬਾਹਰ ਚੌਂਕ 'ਚ ਲਿਆਂਦਾ। ਉੱਥੋਂ ਦੀ ਵੀਡੀਓ ਵੀ ਬਣੀ ਆ ਤੇ ਉਹਨਾਂ ਦੇ ਕਿਸੇ ਮੁੰਡੇ ਨੇ ਬਣਾਈ ਆ ਕਿ ਅਸੀਂ ਵੀਡੀਓ ਬਣਾ ਕੇ ਤੇ ਨੈਟ ਤੇ ਪਾਵਾਂਗੇ। ਉਹ ਵੀਡੀਓ ਆਪਣੇ ਕੋਲ ਵੀ ਹੈਗੀ ਆ, ਉਹ ਆਪਾਂ ਤੁਹਾਨੂੰ ਵੀ ਸੈਂਡ ਕਰ ਦਿੰਨੇ ਭਾਈ।
ਕਿੰਨੇ ਕੁ ਮੁੰਡੇ ਸੀ?
ਉਹ ਮੁੰਡੇ ਹੈਗੇ ਭਾਈ 10 12 ਦੇ ਕਰੀਬ ਹੈਗੇ ਸੀ।
ਹਥਿਆਰ ਕਿਹੜੇ ਕਿਹੜੇ ਉਹਨਾਂ ਕੋਲ?
ਉਹਨਾਂ ਕੋਲ ਭਾਜੀ ਦਾਤਰ ਸੀ ਤੇ ਬੈਸਬਾਲ ਤੇ ਕਿਸੇ ਨੇ ਵਿੱਚੋਂ ਕਿਰਪਾਨ ਕਿਰਪੂਨ ਫੜੀ ਸੀ ਤੇ ਉਹ ਸਿੱਧੀਆਂ ਭਾਜੀ ਮਾਰੀ ਜਾਂਦੇ ਤੇ ਉਹਦੇ ਕਾਫੀ ਸੱਟਾਂ ਲੱਗੀਆਂ ਵਾ, ਪੈਰ ਤੇ ਲੱਗੀ ਜੇ ਤੇ ਦੋ ਸਿਰ 'ਚ ਟੱਕ ਪਏ ਆ, ਟਾਂਕੇ ਲੱਗੇ ਆ ਤੇ ਹੁਣ ਇੱਥੇ ਐਡਮਿਟ ਕਰਵਾਉਣ ਲੱਗੇ ਆ। ਹੁਣ ਵੇਖੋ ਡਾਕਟਰ ਸਾਹਿਬ ਕੀ ਕਹਿੰਦੇ ਆ, ਅਜੇ ਤੇ ਕੁਝ ਉਹਨਾਂ ਦੱਸਿਆ ਨਹੀਂ। ਇਹ ਸੀਰੀਅਸ ਕਹਿੰਦੇ ਆ ਕਿ ਮੈਨੂੰ ਘਬਰਾਹਟ ਘਬਰੂਟ ਬਹੁਤ ਹੋ ਰਹੀ ਆ ਤੇ ਐਕਸਰੇ ਕਰਵਾਏ ਜੇ, ਤਿੰਨ ਐਕਸਰੇ ਹੋਏ ਜੇ ਇਹਦੇ।
ਤੁਹਾਨੂੰ ਲੱਗਦਾ ਜੇ ਤੁਸੀਂ ਕੋਈ ਨਾ ਛਡਾਉਂਦੇ ਲੋਕੀ ਤੇ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ?
ਹਾਂਜੀ ਸਰ, ਉਹ ਤੁਸੀਂ ਵੀਡੀਓ ਵੇਖੋਗੇ, ਤੁਹਾਨੂੰ ਖੁਦ ਪਤਾ ਲੱਗ ਜਾਣਾ ਵਾ। ਲਾਗੇ ਕੋਈ ਜਿਹੜਾ ਛਡਾਉਂਦਾ ਆ ਨਾ ਸਰ, ਉਹਨੂੰ ਪਿੱਛੇ ਕਰਦੇ, ਉਹਦੇ ਸੱਟ ਮਾਰਨ ਤੱਕ ਗਏ ਆ। ਫਿਰ ਕਿਸੇ ਨੇ ਡਰਦੇ ਨੇ ਛਡਾਇਆ ਨਹੀਂ ਕਿ ਹੁਣ ਤੁਹਾਨੂੰ ਪਤਾ ਵੀ ਉਹਨੂੰ ਇਹ ਵੀ ਮੈਂ ਮੇਰੇ ਨਾਲ ਕਿਤੇ ਮਾਰ ਦੇ। ਲਾਗੇ ਚਲੋ ਆਪਣੇ ਹੀ ਯਾਰ ਦੋਸਤ ਜਿਹੜੇ ਰੋਜ਼ ਆਪਣੇ ਨਾਲ ਬਹਿੰਦੇ ਖਲੋਂਦੇ, ਰੋਟੀ ਪਾਣੀ ਜਿਨ੍ਹਾਂ ਨਾਲ ਖਾਈਦਾ, ਉਹ ਹੈਗੇ ਸੀ ਲਾਗੇ, ਪਰ ਉਹਨਾਂ ਛਡਾਇਆ ਨਹੀਂ ਕਿ ਕਿਤੇ ਸਾਡੇ ਨਾਲ ਮਾਰ ਦੇਣ। ਸਾਰਿਆਂ ਕੋਲ ਤੇ ਭਾਈ ਦਾਤਰ ਹੀ, ਕਿਰਪਾਨ ਹੀ, ਵੇਖਣ ਨਹੀਂ ਦੇ ਨਸ਼ਾ ਪੱਤਾ ਕੀਤਾ ਹੋਊਗਾ ਜਾਂ ਕੀ ਗੱਲਬਾਤ ਆ, ਸਿੱਧੀਆਂ ਭਾਜੀ ਮਾਰੀ ਜਾਂਦੇ।
ਉਹ ਮੁੰਡੇ ਕੰਮ ਕੀ ਕਰਦੇ?
ਉਹ ਭਾਜੀ ਉਹ ਜਿਹੜਾ ਜੋਬਨ ਆ ਉਹ ਤੇ ਆਟੋ ਚਲਾਉਂਦਾ ਜੇ, ਜਿਹੜੇ ਦੂਜੇ ਮੁੰਡੇ ਆ ਨਾ ਉਹਨਾਂ ਦਾ ਨਹੀਂ ਪਤਾ ਉਹ ਕੰਮ ਕੀ ਕਰਦੇ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਆਪਣੀ ਭਾਜੀ ਇਹੋ ਮੰਗ ਆ ਜੋ ਬਣਦੀ ਕਾਰਵਾਈ ਕੀਤੀ ਜਾਵੇ। ਵੇਖੋ ਤੁਹਾਡੇ ਸਾਹਮਣੇ ਹੀ ਆ, ਸੱਟਾਂ ਪਿੱਟਾਂ ਜ਼ਿਆਦੀਆਂ ਲੱਗੀਆਂ, ਜੋ ਵੀ ਬਣਦਾ ਇੱਥੇ ਪਰਚਾ ਬਣਦਾ ਪਰਚਾ ਕੀਤਾ ਜਾਵੇ।